ਕੀ ਨਾਮ ਹੈ ਜੀ?
ਨਿੱਕੀ ਨਾਮ ਆ ਸਰ।
ਕੀ ਹੋਇਆ ਸੀ ਬੇਟੇ ਨੂੰ ਤੁਹਾਡੇ ਤੇ?
ਸਰ ਜੀ, ਮੇਰੇ ਬੇਟੇ ਨੂੰ ਨਜਾਇਜ਼ ਮਾਰਿਆ ਉਹਨਾਂ ਨੇ। ਸਰ ਜੀ, ਜਦੋਂ ਨਜਾਇਜ਼ ਮਾਰਿਆ ਤੇ ਮਹੱਲੇ ਵਾਲੇ ਬੱਚੇ ਜਦੋਂ ਛੁਡਾਉਣਗੇ, ਉਹਨਾਂ ਦੇ ਹੀ ਮਾਰਿਆ। ਚਾਕੂ ਸੀ, ਪਤਾ ਨਹੀਂ ਕੀ ਸੀ ਉਹਨਾਂ ਕੋਲ ਜੀ। ਜੇ ਮਹੱਲੇ ਵਾਲੇ ਨਾ ਛੁਡਾਉਂਦੇ ਤਾਂ ਮੇਰੇ ਮੁੰਡੇ ਨੂੰ ਜਾਨੋਂ ਹੀ ਮਾਰ ਦੇਣਾ ਸੀ ਸਰ ਇਹਨਾਂ ਨੇ। ਠੀਕ ਆ ਸਰ, ਮੈਂ ਵਿਧਵਾ ਜਨਾਨੀ ਆ, ਮੇਰਾ ਬੰਦਾ ਹੈ ਨਹੀਂ ਸਿਰ ਤੇ, ਮੈਂ ਤੇ ਮੇਰਾ ਬੇਟਾ ਹੈਗਾ ਸਰ। ਮੈਨੂੰ ਬਹੁਤ ਨਜਾਇਜ਼ ਤੰਗ ਕਰਦੇ ਹੈਗੇ ਸਰ ਉਹ। ਹਾਂਜੀ ਸਰ, ਜਦੋਂ ਮੈਂ ਲੰਘਦੀ ਵੜਦੀ ਉਦੋਂ ਮੈਨੂੰ ਤੰਗ ਕਰਦਾ ਹੈਗਾ ਵਾ। ਠੀਕ ਆ ਸਰ, ਤੁਸੀਂ ਉਹਨਾਂ ਨੂੰ ਸਮਝਾ ਦਿਓ ਸਰ, ਸਾਨੂੰ ਨਜਾਇਜ਼ ਤੰਗ ਨਾ ਕਰੇ। ਮੇਰਾ ਬੇਟਾ ਕੱਲਾ ਕੱਲਾ ਹੈਗਾ, ਮੈਂ ਤੇ ਮੇਰਾ ਬੇਟਾ ਹੈਗਾ। ਮੇਰੇ ਬੇਟੇ ਨੂੰ ਜੀ 18 ਸਾਲਾਂ ਦਾ ਹੈਗਾ ਮੇਰਾ ਮੁੰਡਾ ਸੈਯਦ।
ਕਿੰਨੀ ਉਮਰ ਹੈ ਬੱਚੇ ਦੀ? ਘਰ ਦਾ ਸਾਰਾ ਖਰਚਾ ਹੀ ਚਲਾਉਂਦਾ ਹੈਗਾ?
ਹਾਂਜੀ ਸਰ, ਮੈਂ ਕੋਠੀਆਂ ਦਾ ਕੰਮ ਕਰਦੀ ਸਰ।
ਮੇਰਾ ਨਾਮ ਸ਼ਿਵਮ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਡਾਕਟਰ ਅੰਬੇਦਕਰ ਕਲੋਨੀ।
ਕੀ ਹੋਇਆ ਕੀ ਰਾਤ ਨੂੰ
ਇਹ ਰਾਤੀ ਅਸੀਂ, ਮੈਂ, ਮੇਰਾ ਭਰਾ ਸੀਗਾ ਜੀ, ਤਾਏ ਦਾ ਮੁੰਡਾ ਜੀ, ਅਸੀਂ ਬੈਠੇ ਸੀਗੇ ਜੀ। ਆਹ ਜਿਹੜਾ ਸਾਜਨ ਜੀ, ਇਹ ਆਇਆ ਜੀ, ਪੁਲਸੀ ਆਈ ਇਹਨੇ
ਸਾਜਨ ਕੌਣ ਆ?
ਇਹ ਪੁਲਿਸ ਵਾਲਾ ਵਾ ਜੀ।
ਹਾਂਜੀ ਹਾਂਜੀ।
ਇਹਦੀ ਸ਼ਰਾਬ ਸ਼ੁਰੂ ਪੀਤੀ ਹੋਈ ਸੀਗੀ। ਇਹ ਆ ਕੇ ਨੇ ਜੀ ਮੈਨੂੰ ਦਾਰੂ ਪੀਤੀ ਵਿੱਚ ਗਾਲਾਂ ਕੱਢਣ ਲੱਗਾ, ਗਾਲੀ ਗਲੋਚ ਇਹਨੇ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗਾ। ਮੈਂ ਜਦੋਂ ਕਿਹਾ ਜੀ ਕੀ ਹੋਇਆ ਜੀ ਨੇ, ਮੈਂ ਇਹਨੇ ਮੇਰੇ ਥੱਪੜ ਥੁੱਪੜ ਮਾਰੇ ਜੀ ਦੋ। ਫਿਰ ਮੈਂ ਕਿਹਾ ਇਹਨਾਂ ਨੂੰ ਮੈਂ ਫਿਰ ਮੈਂ ਵੀ ਬੋਲਿਆ। ਫਿਰ ਇਹਨੇ ਆਪਣਾ ਮੁੰਡਾ ਬੁਲਾ ਲਿਆ ਜੀ। ਇਹਦੇ ਮੁੰਡੇ ਨੇ ਵੀ ਮੇਰੇ ਮਾਰਿਆ ਜੀ। ਜਿਹੜੇ ਮੇਰੇ ਨਾਲ ਸੀਗੇ, ਇਹਦਾ ਮੁੰਡਾ ਹੈਪੀ, ਠੀਕ ਹੈ ਜੀ, ਉਹਨੇ ਆ ਕੇ ਜੇਬ ਦੇ ਵਿੱਚੋਂ ਪਤਾ ਨਹੀਂ ਕੀ ਕੱਢਿਆ, ਮੇਰੇ ਸਿਰ 'ਤੇ ਉਰੇ ਮਾਰਿਆ ਜੀ। ਆਹ ਦੇਖੋ ਜੀ, ਮੇਰੇ ਉਰੇ ਨੀਲ ਵੀ ਪਾਇਆ ਹੋਇਆ ਇਹਨੇ। ਤਾਂ ਮੇਰੇ ਜਿਹੜੇ ਨਾਲ ਖੜ੍ਹੇ ਸੀਗੇ ਮੁੰਡੇ, ਉਹਨਾਂ ਨੇ ਛੁਡਾਇਆ, ਨਹੀਂ ਤਾਂ ਇਹਨਾਂ ਨੇ ਤਾਂ ਮੈਨੂੰ ਹੀ ਮਾਰ ਦੇਣਾ ਸੀਗਾ ਜੀ। ਉਹਨਾਂ ਨੇ ਜਦੋਂ ਛੁਡਾਇਆ, ਉਹਨੇ ਹੀ ਉਹਦੇ ਮੇਰੇ ਨਾਲ ਦੇ ਵੀ ਉਰੇ ਆ ਠੋਡੀ 'ਤੇ ਕੋਲ ਕੋਲ ਜੀ ਉਹ ਮਾਰਤੀ। ਪਤਾ ਨਹੀਂ ਕੀ ਸੀਗਾ, ਕਟਰ ਕੁੱਟਰ। ਹਾਂਜੀ ਹਾਂਜੀ।
ਅੱਗੇ ਵੀ ਇਹ ਏਦਾਂ ਹੀ ਲੜਦੇ ਰਹਿੰਦੇ ਨੇ ਮੁੰਡੇ ਦੇ?
ਇਹ ਇੱਦਾਂ ਹੀ ਹੈ ਜੀ, ਜਿਹੜਾ ਸਾਜਨ ਆ ਜੀ, ਇਹ ਵਰਦੀ ਦੇ ਤੌਰ 'ਤੇ ਹੀ ਲੋਕਾਂ ਕੋਈ ਪੈਸੇ ਪੂਏ ਠੱਗਦਾ ਵਾ ਜੀ। ਪਹਿਲਾਂ ਵੀ ਇਹਦੇ ਬਿਹਾਰੀ ਝੁੱਗੀ ਇਹਨੇ ਮਤਲਬ ਕਿ ਇਹਦੀ ਵੀਡੀਓ ਵਾਡੀਓ ਬਣੀ ਸੀਗੀ, ਉਹ ਵੀਡੀਓ ਵੀ ਸ਼ਾਇਦ ਸਾਡੇ ਕੋਲ ਹੋਵੇ, ਤੁਹਾਨੂੰ ਦਿਖਾਵਾਂਗੇ ਜੀ ਜ਼ਰੂਰ।
ਅੱਛਾ ਜੀ, ਪੈਸੇ ਮੰਗਦੇ ਸੀ?
ਹਾਂਜੀ, ਇਹਦੇ ਕੁੱਟ ਪਈ ਜੀ ਉੱਥੇ ਜੀ। ਮੈਂ ਤਾਂ ਮੇਰੀ ਮੰਮੀ, ਮੇਰੇ ਪਾਪਾ ਮੇਰੇ ਐਕਸਪਾਇਰ ਹੋ ਗਏ ਸੀਗੇ 4-5 ਮਹੀਨੇ ਪਹਿਲਾਂ ਹੀ।
ਅੱਛਾ ਜੀ।
ਹਾਂਜੀ, ਤਾਂ ਮੈਂ ਹੀ ਹੁਣ ਇਕੱਲਾ ਵਾਂ ਜਿਹੜਾ ਆਪਣੇ ਘਰ ਦਾ ਸਰਕਲ ਦੇਖਦਾ ਵਾਂ, ਮਾੜਾ ਮੋਟਾ ਕੰਮ ਦਿਹਾੜੀ ਕਰਦਾ ਵਾਂ, ਰੋਜ਼ ਦਾ ਹੀ 400-500 ਰੁਪਏ ਲਿਆਉਂਦਾ ਵਾਂ।
ਧੱਕਾ ਕੀਤਾ ਤੁਹਾਡੇ ਨਾਲ?
ਮੈंने ਧੱਕਾ ਕੀਤਾ ਜੀ।
ਕੋਈ ਕੰਪਲੇਂਟ ਕਰਾਈ ਤੁਸੀਂ ਪੁਲਿਸ ਨੂੰ?
ਕੰਪਲੇਂਟ ਅਸੀਂ ਕਰਾਈ ਜੀ, ਰਾਤੀ ਅਸੀਂ ਕਰਾ ਕੇ ਆਏ ਹਾਂ, ਸਾਰਾ ਬਿਆਨ ਦੇ ਕੇ ਆਏ।
ਸੁਣਵਾਈ ਹੋਈ ਕੋਈ ਤੁਹਾਡੀ ਹਜੇ ਤੱਕ?
ਸੁਣਵਾਈ ਹੈ ਹਜੇ ਤੱਕ ਤਾਂ ਕੋਈ ਵੀ ਨਹੀਂ ਹੋਈ ਜੀ।
ਤੁਹਾਨੂੰ ਲੱਗਦਾ ਪੁਲਿਸ ਮੁਲਾਜ਼ਮ ਆ, ਪੁਲਿਸ ਮੁਲਾਜ਼ਮ ਕਰਕੇ?
ਇਹ ਹੀ ਆਪਣੀ ਵਰਦੀ ਦਾ ਧੌਂਸ ਦਿਖਾਉਂਦਾ ਜੀ, ਸ਼ਰਾਬ ਪੀਤੀ ਦੇ ਵਿੱਚ ਆਉਂਦਾ। ਪਹਿਲੀ ਗੱਲ ਤਾਂ ਜੀ ਇਹ ਤਾਂ ਧੱਕਾ ਕਰਦੇ ਜੀ ਸਭ ਨਾਲ ਜੀ ਇਹ।
ਠੀਕ।
ਮਨਜੀਤ ਕੌਰ।
ਕੀ ਹੋਇਆ ਰਾਤ, ਕਿਹੜੀ ਲੜਾਈ ਕਿੱਥੇ ਹੋਈ ਹੈ ਜੀ ਇਹ?
ਉਹ ਸਬਜ਼ੀ ਲੈ ਕੇ ਆ ਰਹੇ ਸੀਗੇ ਅਤੇ ਉਹਨਾਂ ਨੇ ਮੁੰਡੇ ਬੈਠੇ ਸਿਗਰਟਾਂ ਸੁਗਰਟਾਂ ਉਹ ਭਰੀਆਂ ਪੀ ਰਹੇ ਸੀ ਜੀ ਪੌੜੀਆਂ ਦੇ ਨੀਚੇ, ਅਤੇ ਉਹਨਾਂ ਨੇ ਰੋਕਿਆ ਵੀ ਇੱਥੇ ਰਸਤਾ ਲੰਘਣ ਦਾ ਵਾ।
ਹੂੰ। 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 ਕਿਹਨੇ ਰੋਕਿਆ, ਕੌਣ ਆ ਜੀ ਉਹ?
ਮੇਰੇ ਜੇਠ ਆ, ਪੁਲਿਸ 'ਚ ਆ।
ਕੀ ਕੰਮ ਕਰਦੇ ਹੋ? ਅੱਛਾ ਜੀ।
ਹਾਂਜੀ, ਉਹ ਆ ਰਹੇ ਸੀਗੇ, ਕਹਿੰਦੇ ਕਿ ਇੱਥੇ ਤੁਸੀਂ ਰਸਤਾ ਵਹੁਟੀਆਂ ਕੁੜੀਆਂ ਲੰਘਦੀਆਂ ਵੜਦੀਆਂ ਵਾ, ਕਿ ਤੁਸੀਂ ਇੱਥੇ ਨਾ ਬੈਠ ਕੇ ਪੀਓ ਕਰੋ, ਵੀ ਸਾਈਡ 'ਤੇ ਪੀਓ।
ਹੂੰ।
ਉਹਨਾਂ ਨੇ ਗਾਲੀ ਗਲੋਚ ਕੀਤਾ, ਉਹਨਾਂ ਨੂੰ ਬੋਲਣ ਲੱਗ ਕੇ ਹੱਥ ਪਾਈ ਹੋ ਗਏ। ਉਹ ਸਿਆਣਾ ਬਿਆਣਾ ਵਾ ਅਤੇ ਉਹ ਛੋਟਾ ਜਵਾਕ ਆ, 17 ਸਾਲ ਦਾ ਹੈਗਾ ਬੱਚਾ ਜਿਹਨੇ ਹੱਥ ਪਾਇਆ ਉਹਨੂੰ, ਪੁਲਿਸ ਦਾ ਉਹ ਹੈਗਾ ਮੁਲਾਜ਼ਮ ਆ।
ਹੂੰ। ਨਹੀਂ, ਕਿੰਨੇ ਜਾਣੇ ਫਿਰ, ਕਿੰਨੇ ਜਾਣਿਆਂ ਨੇ ਹੱਥ ਪਾਇਆ ਉਹਨੂੰ?
ਉਹਨਾਂ ਨੇ 5-10 ਜਣਿਆਂ ਨੇ ਤਾਂ ਫਿਰ ਖਿੱਚ ਕੇ ਲੈ ਗਏ ਉਹਨਾਂ ਨੂੰ ਇੱਥੇ ਥੱਲੇ ਨੀਚੇ ਲੜ ਬਹੁਤ ਖਿੱਚਾ ਖੁਚਾਈ ਕੀਤੀ ਉਹਨਾਂ ਨੇ। ਫਿਰ ਅਸੀਂ ਛਡਾਣ ਗਏ ਤਾਂ ਸਾਡੇ ਵੀ ਉਹਨਾਂ ਨੇ ਮਾਰਿਆ।
ਕੀ ਮਾਰਿਆ ਤੁਹਾਡੇ, ਜਿਹੜੇ ਤੁਹਾਡੇ ਸੱਟਾਂ ਲੱਗੀਆਂ ਹੋਈਆਂ?
ਪਤਾ ਨਹੀਂ ਕੜਾ ਮਾਰਿਆ ਕਿ ਇੱਟ ਮਾਰੀ ਆ, ਉਹ ਥਾੜ ਕਰਕੇ ਇੱਥੇ ਆ ਕੇ ਲੱਗੀ ਆ, ਪਤਾ ਨਹੀਂ ਲੱਗਿਆ।
ਅੱਛਾ ਜੀ।
ਮੈਂ ਤਾਂ ਬੇਹੋਸ਼ ਹੋ ਕੇ ਗਿਰ ਗਈ ਸੀ। ਫਿਰ ਮੇਰਾ ਮੁੰਡਾ ਆਇਆ ਅਤੇ ਉਹ ਆਇਆ ਕਿ ਮੈਨੂੰ ਹੋਸਪਿਟਲ ਲੈ ਕੇ ਗਏ ਸਾਨੂੰ।
ਪੁਲਿਸ ਕੰਪਲੇਂਟ ਕਰਾਈ ਹੁਣ? ਕੀ ਕਹਿੰਦੇ ਪੁਲਿਸ ਵਾਲੇ?
ਹਾਂਜੀ, ਕਰਾਈ ਹੋਈ ਆ। ਪਤਾ ਨਹੀਂ ਹਜੇ ਕੋਈ ਕਾਰਵਾਈ ਤਾਂ ਨਹੀਂ ਹੋ ਰਹੀ।
ਅੱਛਾ ਜੀ, ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਇਨਸਾਫ ਹੀ ਆ। ਬੱਚੇ ਆ, ਕੱਲ੍ਹ ਨੂੰ ਬੱਚਿਆਂ ਨੂੰ ਸਾਡਿਆਂ ਨੂੰ ਘੇਰ ਘਾਰ ਕੇ ਕੋਈ ਮਾਰਨ ਕੁੱਟਣਗੇ, ਫਾਇਦਾ ਵਾ ਕੋਈ? ਇਹ ਤਾਂ ਨੁਕਸਾਨ ਹੀ ਆ। ਅਸੀਂ ਤਾਂ ਆਪ ਗਰੀਬ ਬੰਦੇ ਆ, ਕਮਾ ਕੇ ਖਾਂਦੇ ਹਾਂ ਔਰ ਕਰਨ ਦਾ।
ਤੇ ਹੁਣ ਕਿੱਥੇ ਗਏ ਤੁਹਾਡੇ ਜਿਹੜੇ ਜੇਠ ਸੀ ਜਿਹਨਾਂ ਨਾਲ ਲੜਾਈ ਹੋਈ ਸੀ?
ਉਹ ਹੋਸਪਿਟਲ ਗਏ ਆ ਸਕੈਨ ਵਗੈਰਾ ਕਰਾਉਣ।
ਅੱਛਾ। ਅੱਛਾ, ਜ਼ਿਆਦਾ ਲੱਗੀਆਂ ਸੱਟਾਂ ਉਹਨਾਂ ਦੇ ਵੀ?
ਹਾਂਜੀ, ਮੇਰੇ ਨੂੰ ਵੀ ਕਹਿ ਰਹੇ ਸੀ, ਮੇਰੇ ਕੋਲ ਨਹੀਂ ਉੱਠਿਆ ਗਿਆ। ਮੈਂ ਮੁੰਡੇ ਨੂੰ ਕਿਹਾ ਵੀ ਠਹਿਰ ਕੇ ਜਰੀ ਕੁ ਚੱਲਦੇ ਹਾਂ, ਦਵਾਈ ਦਵੂਈ ਖਾ ਕੇ, ਪੇਨ ਕਿਲਰ ਫਿਰ ਖਾ ਕੇ ਜਾਂਦੇ ਹਾਂ।
ਠੀਕ।